ਸਰੋਂ ਜੰਮੀ ਹੈ ਤੇ ਪੂਰੇ ਦਾ ਪੂਰਾ ਬੀਜ, ਜਿੰਨਾ ਜਿੰਨਾ ਬੀਜ ਆਪਾਂ ਪਾਇਆ ਸੀ, ਸਾਰੇ ਦਾ ਸਾਰਾ ਹੀ ਜੰਮ ਆਇਆ। ਤੇ ਬੀਜ ਆਪਾਂ ਤਕਰੀਬਨ ਸੱਤ ਅੱਠ ਸੌ ਗ੍ਰਾਮ ਹੀ ਛੱਟਾ ਦਿੱਤਾ ਸੀ ਉਦਣ, ਫਿਰ ਬੀਜ ਥੋੜ੍ਹਾ ਜਿਹਾ ਬਚਾ ਲਿਆ ਸੀ ਕਿਉਂਕਿ ਬੀਜ ਫਿਰ ਜ਼ਿਆਦਾ ਸੀ। ਮੈਂ ਨਾ ਸੁੱਕੇ ਦੇ ਵਿੱਚ ਆਹ ਸਿਆੜ ਕੱਢਿਆ ਸੀ ਸੁਪਰ ਸੀਡਰ ਦਾ, ਆਹ ਦੇਖ ਲਓ, ਆਹ ਕਰੋ ਚੈੱਕ। ਆਹ ਸੁਪਰ ਸੀਡਰ ਦਾ ਸਿਆੜ ਕੱਢਿਆ, ਬਿਲਕੁਲ ਸੁੱਕਾ ਸੀ ਤੇ ਸੁਪਰ ਸੀਡਰ ਐਂ ਧੜਕਦਾ ਸੀ, ਜਿਵੇਂ ਕੰਬਦਾ ਸੀ, ਵੀ ਲੱਗਦਾ ਨਹੀਂ ਸੀ ਹੈਗਾ ਥੱਲੇ, ਇੰਨੀ ਸੁੱਕੀ ਸੀ, ਕਿਉਂਕਿ ਇੱਥੋਂ ਆਪਾਂ ਗੱਠਾਂ ਚਕਾਈਆਂ ਸੀ ਤੇ ਜਿਹੜੇ ਖੇਤਾਂ 'ਚੋਂ ਗੱਠਾਂ ਚਕਾ ਦਈਏ ਭਰਾਵੋ, ਉਹ ਫਿਰ ਖੇਤ ਜਿਹੜੇ ਨੇ ਤੱਪੜ ਵਰਗੇ ਬਣ ਜਾਂਦੇ ਨੇ। ਤੇ ਇਹ ਖੇਤ ਨਾ, ਆਹ ਕੱਟਾ ਹੈ ਆਪਣੇ ਕੋਲ, ਇਹ ਕੱਟਾ ਆਪਣੇ ਕੋਲ ਐਮ ਉਨੱਤੀ ਦਾ, ਜਿਹੜਾ ਹਰਿਆਣੇ ਦੇ ਵਿੱਚ ਬੜਾ ਮਸ਼ਹੂਰ ਬੁੱਲ ਹੈ। ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਲੱਗੇ ਜੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਆਪਾਂ ਲੱਗੇ ਸੀ ਕਣਕ ਬੀਜਣ। ਕਣਕ ਆਪਣਾ ਡੇਢ ਕੁ ਕਿੱਲਾ ਰਹਿ ਗਿਆ ਸੀ, ਫਿਰ ਰੌਣੀ ਕਰੀ ਹੋਈ ਸੀ ਉਹਦੀ। ਤੇ ਅੱਜ ਹੈਗੀ ਹੈ ਇੱਕ ਦਸੰਬਰ ਤੇ ਆਪਾਂ ਅੱਜ ਹੁਣ ਛੱਟਾ ਦੇ ਕੇ ਹੀ ਬੀਜ ਦੇਣੀ ਹੈ। ਬੀਜ ਆਪਾਂ ਦੱਸਾਂਗੇ ਕਿਹੜਾ ਬੀਜਣਾ। ਡਾਈ ਡੂਈ ਰੱਖ ਲਿਆ, ਬੀਜ ਰੱਖ ਲਿਆ ਤੇ ਯੂਰੀਏ ਦਾ ਥੈਲਾ ਰੱਖ ਲਿਆ ਨਾਲ। ਤੇ ਲਓ ਜੀ ਭਰਾਵੋ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਜਿਹੜੇ ਭਰਾ ਨਵੇਂ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਰ ਦੁਬਾਰਾ ਬੇਨਤੀ ਹੈ ਭਰਾਵਾਂ ਨੂੰ। ਤੇ ਲੈ ਕੇ ਚੱਲੇ ਆਂ ਬਹੱਤਰ ਪੰਜਾਹ ਤੇ ਜਾ ਕੇ ਹੈਰੋਂ ਨਾਲ ਦੇਖਦੇ ਆਂ ਵਾਹ ਕੇ ਪਾੜ ਪਾੜ। ਹੈ ਤਾਂ ਖੇਤ ਥੋੜ੍ਹਾ ਜਿਹਾ ਗਿੱਲਾ ਹੀ ਹੈ, ਪਰ ਦੇਖਦੇ ਆਂ ਫਿਰ ਜਾਂ ਛੱਟਾ ਦਿੰਨੇ ਆ ਪਹਿਲਾਂ ਜਾਂ ਕਿਵੇਂ ਚੱਲਦਾ ਸਿਸਟਮ। ਲਓ ਜੀ, ਦਿਖਾਉਂਦੇ ਹਾਂ ਜਾ ਕੇ ਫਿਰ। ਹਾਂਜੀ, ਲਓ ਜੀ, ਲੱਗੇ ਸੀ ਆਪਾਂ ਫਿਰ ਕਣਕ ਬੀਜਣ ਤੇ ਖੇਤ ਗਿੱਲਾ ਸੀ ਜ਼ਿਆਦਾ ਤੇ ਇਹਨੂੰ ਹੁਣ ਆਪਾਂ ਪਾੜ ਪਾੜ ਇੱਕ ਵਾਰ ਵਾਹ ਕੇ ਛੱਡ ਦਿੰਨੇ ਆ ਤੇ ਹਵਾ ਲੱਗ ਜੇਗੀ। ਅੱਜ ਹਵਾ ਵੀ ਘੱਟ ਚੱਲਦੀ ਹੈ ਬਈ। ਤੇ ਦੇਖਦੇ ਹਾਂ ਡਾਈ ਡੂਈ ਦਾ ਆਪਾਂ ਛੱਟਾ ਦੇ ਦੇਣਾ, ਯੂਰੀਏ ਦਾ ਤੇ ਡਾਈ ਦਾ ਛੱਟਾ ਆਪਾਂ ਦੇ ਦੇਣਾ ਤੇ ਕਣਕ ਦਾ ਛੱਟਾ ਫਿਰ ਕੱਲ੍ਹ ਨੂੰ ਆਪਾਂ ਦੇਵਾਂਗੇ ਇਹਦੇ 'ਚ, ਨਾਲੇ ਹਵਾ ਲੱਗ ਜੇਗੀ ਤੇ ਇਹ ਫਿਰ ਐਨ ਸੁੱਕ ਜੇਗੀ ਇੱਕ ਵਾਰ।
ਤੇ ਫਿਰ ਆਪਾਂ ਇੱਕ ਵਾਰ ਹੋਰ ਉੱਤੇ ਹੈਰੋਂ ਕੱਢ ਕੇ ਦੇਖ ਲਾਂਗੇ, ਜੇ ਵਧੀਆ ਬਣ ਗਈ ਤਾਂ ਫਿਰ ਰੋਟਾਵੀਟਰ ਕੱਢ ਦਿਆਂਗੇ, ਨਹੀਂ ਤਾਂ ਫਿਰ ਸਿੱਧਾ ਹੀ ਸੁਹਾਗਾ ਮਾਰ ਦਿਆਂਗੇ ਜੇ ਬਹੁਤਾ ਬਰੀਕ ਹੋ ਗਿਆ ਤਾਂ। ਦੇਖਦੇ ਹਾਂ ਕਿਵੇਂ ਚੱਲਦਾ ਸਿਸਟਮ। ਹਲੇ ਖੇਤ ਗਿੱਲਾ ਜ਼ਿਆਦਾ ਏ ਤੇ ਪਹਿਲੀ ਗਿੱਲੀ 'ਚ ਪਾ ਕੇ ਮਾੜਾ ਮਾੜਾ ਇਹਨੂੰ ਫੋਲੀ ਜਾਂਦੇ ਆ ਵੇ, ਕਿਉਂਕਿ ਫੋਲਣ ਨਾਲ ਫਿਰ ਇਹ ਮਿੱਟੀ ਸੁੱਕ ਜਾਂਦੀ ਹੈ, ਹਵਾ ਛੇਤੀ ਲੱਗ ਜਾਂਦੀ ਹੈ। ਪਹਿਲਾਂ ਸੋਚਿਆ ਸੀ ਵੀ ਸੁਪਰ ਸੀਡਰ ਨਾਲ ਬੀਜਾਂਗੇ, ਫਿਰ ਸੁਪਰ ਸੀਡਰ ਨਾਲ ਭਰਾਵੋ ਫਿਰ ਬਹੁਤੀ ਲੇਟ ਹੋ ਜਾਣੀ ਸੀ। ਨਾਲੇ ਜਿਹੜੀ ਆਪਾਂ ਛੱਟੇ ਦੀ ਕਣਕ ਬੀਜਦੇ ਹਾਂ ਨਾ, ਛੱਟੇ ਦੀ ਕਣਕ ਛੇਤੀ ਨਿਕਲ ਆਉਂਦੀ ਹੈ ਤੇ ਸੁਪਰ ਸੀਡਰ ਵਾਲੀ ਨੇ ਥੋੜ੍ਹਾ ਜਿਹਾ ਲੇਟ ਕਰ ਦਿੰਦੀ ਹੈ। ਤੇ ਮੈਂ ਲੱਗਿਆ ਸੀ ਇੱਕ ਚੀਜ਼ ਦਿਖਾਉਣ ਤੁਹਾਨੂੰ, ਤੇ ਹੈ ਦੇਖੋ ਇਹ ਤਜਰਬੇ ਨੇ ਆਪੋ ਆਪਣੇ, ਕਿਸਾਨੀ ਹੈ, ਇਹਦੇ ਵਿੱਚ ਤੁੱਕਾ ਲੋਟ ਆ ਵੀ ਜਾਂਦਾ ਹੁੰਦਾ ਕਈ ਵਾਰ, ਕਈ ਵਾਰ ਨਹੀਂ ਵੀ ਆਉਂਦਾ। ਆ ਮੈਂ ਉੱਦਣ ਮੈਂ ਨਾ ਸੁੱਕੇ ਦੇ ਵਿੱਚ ਆਹ ਸਿਆੜ ਕੱਢਿਆ ਸੀ ਸੁਪਰ ਸੀਡਰ ਦਾ, ਆਹ ਦੇਖ ਲਓ, ਆਹ ਕਰੋ ਚੈੱਕ। ਆਹ ਸੁਪਰ ਸੀਡਰ ਦਾ ਸਿਆੜ ਕੱਢਿਆ, ਬਿਲਕੁਲ ਸੁੱਕਾ ਸੀ ਤੇ ਸੁਪਰ ਸੀਡਰ ਐਂ ਧੜਕਦਾ ਸੀ, ਜਿਵੇਂ ਕੰਬਦਾ ਸੀ, ਵੀ ਲੱਗਦਾ ਨਹੀਂ ਸੀ ਹੈਗਾ ਥੱਲੇ, ਇੰਨੀ ਸੁੱਕੀ ਸੀ, ਕਿਉਂਕਿ ਇੱਥੋਂ ਆਪਾਂ ਗੱਠਾਂ ਚਕਾਈਆਂ ਸੀ ਤੇ ਜਿਹੜੇ ਖੇਤਾਂ 'ਚੋਂ ਗੱਠਾਂ ਚਕਾ ਦਈਏ ਭਰਾਵੋ, ਉਹ ਫਿਰ ਖੇਤ ਜਿਹੜੇ ਨੇ ਤੱਪੜ ਵਰਗੇ ਬਣ ਜਾਂਦੇ ਨੇ। ਤੇ ਇਹ ਖੇਤ ਨਾ ਐਨ ਮਤਲਬ ਕੈੜਾ ਹੋ ਗਿਆ ਸੀ ਤੇ ਸੁਪਰ ਸੀਡਰ ਪੂਰਾ ਲੱਗਿਆ ਨਹੀਂ ਥੱਲੇ। ਤੇ ਮੈਂ ਆਹ ਸਿਆੜ ਕੱਢਿਆ, ਬੀਜ ਵਿੱਚ ਪਾਇਆ, ਆਹ ਖੇਤ ਮੈਂ ਉੱਪਰ ਵਾਲਾ ਬੀਜ ਕੇ ਤੇ ਇੱਧਰ ਨੂੰ ਕੱਢਤਾ ਸੀ ਤੇ ਆਹ ਪਾਣੀ ਲੱਗ ਗਿਆ। ਪਤਾ ਨਹੀਂ ਹੁਣ ਪਾਣੀ ਘੱਟ ਲੱਗਿਆ ਜਾਂ ਕੀ ਚੱਕਰ ਹੋਇਆ, ਤੇ ਪਾਣੀ ਨਾਲ ਦੀ ਨਾਲ ਜੀਰ ਜੀ ਜੀਰ ਗਿਆ ਸੀ ਇਹਦੇ ਵਿੱਚ। ਤੇ ਆਹ ਦੇਖ ਲਓ ਕਣਕ ਸਾਰੀ ਦੀ ਸਾਰੀ ਜੰਮ ਆਈ ਆ, ਦੇਖੋ ਆਹ ਕਰੋ ਚੈੱਕ, ਆਹ ਦੇਖੋ ਜਿੰਨਾ ਆਪਾਂ ਬੀਜ ਪਾਉਂਦੇ ਹਾਂ ਇਹਦੇ 'ਚ ਆਪਾਂ ਬੀਜ ਘੱਟੋ ਘੱਟ ਚਾਲੀ ਤੋਂ ਪੰਤਾਲੀ ਕਿੱਲੋ ਦੇ ਵਿੱਚ ਵਿੱਚ ਆਪਾਂ ਬੀਜ ਸਾਰਾ ਬੀਜਦੇ ਹਾਂ। ਦੇਖੋ ਸਾਰਾ ਕੱਲਾ ਕੱਲਾ ਡੱਕਾ ਕਣਕ ਦਾ ਜੰਮਿਆ ਹੋਇਆ, ਦੇਖ ਲਓ। ਆਹ ਲਓ ਜੀ, ਦੇਖੋ ਇਹ ਬਰਾਬਰ ਰਲ ਜਾਣੀ ਸੀ, ਹੋ ਥੋੜ੍ਹੀ ਜਿਹੀ ਆਪਣੇ ਕੋਲ ਮਿਸਟੇਕ ਹੀ ਗਈ ਹੈ। ਤੇ ਜੇ ਭਰਾਵੋ ਗਾਂਹ ਵਾਸਤੇ ਤੁਸੀਂ ਵੀ ਕਿਤੇ ਲੇਟ ਹੋ ਜਾਂਦੇ ਹੁੰਦੇ ਹੋ ਤਾਂ ਕਣਕ ਜੇ ਖੇਤ ਸੁੱਕੇ ਹੁੰਦੇ ਨੇ ਜ਼ਿਆਦਾ, ਆ ਦੇਖ ਲਓ ਆਹ ਸਾਰਾ ਸਿਆੜ ਪੂਰੇ ਦਾ ਪੂਰਾ ਹੀ ਜੰਮਿਆ ਹੋਇਆ। ਤੇ ਸੁੱਕੀ ਬਿਜਾਈ ਵੀ ਵੈਸੇ ਬੰਦੇ ਕਰਦੇ ਨੇ, ਪਰ ਉਹਦੇ 'ਚ ਥੋੜ੍ਹੀ ਜਿਹੀ ਨਦੀਨਾਂ ਦੀ ਸਮੱਸਿਆ ਹੋ ਜਾਂਦੀ ਹੈ, ਜਿਵੇਂ ਨਦੀਨ ਉਹਦੇ 'ਚ ਜਿਵੇਂ ਗੁੱਲੀ ਡੰਡਾ ਜ਼ਿਆਦਾ ਜੰਮਿਆ ਹੁੰਦਾ ਤੇ ਜਾਂ ਖੰਡੀ। ਪਰ ਉਹਦਾ ਵੀ ਹੱਲ ਹੈਗਾ ਭਰਾਵੋ, ਸੁੱਕੇ ਦੇ ਵਿੱਚ ਬੀਜ ਕੇ ਤੇ ਉਹਨੂੰ ਆਪਾਂ ਮੰਨ ਲਓ ਕਿ ਅਵਕੀਰਾ ਜਾਂ ਮੋਮੀ ਜੀ ਦੀ ਸਪਰੇਅ ਕਰਕੇ ਤੇ ਆਪਾਂ ਉਹਨੂੰ ਪਾਣੀ ਲਾ ਦਈਏ, ਤੇ ਮੈਂ ਕਹਿੰਦਾ ਨਦੀਨਾਂ ਦਾ ਵੀ ਹੱਲ ਹੋ ਜਾਂਦਾ ਤੇ ਜਿਹੜੀ ਬਿਜਾਈ ਹੈ ਆਪਣੀ ਬਹੁਤੀ ਪਛੇਤੀ ਨਹੀਂ ਹੁੰਦੀ। ਤੇ ਆਹ ਜਿਹੜਾ ਤਰੀਕਾ ਮੈਨੂੰ ਬੜਾ ਵਧੀਆ ਲੱਗਿਆ ਤੇ ਨਾਲੇ ਐਨ ਆਪਾਂ ਰਲ ਜਾਣਾ ਸੀ ਜੇ ਆਪਾਂ ਕਿਤੇ ਪਛੇਤੇ ਹੁੰਨੇ ਆ ਪਏ। ਤੇ ਆਹ ਕਰੋ ਚੈੱਕ, ਦੇਖ ਲਓ ਕੱਲਾ ਕੱਲਾ ਸਿਆੜ ਜੰਮਿਆ ਆ।
ਹਾਂਜੀ, ਲਓ ਜੀ ਭਰਾਵੋ, ਦਿੰਨੇ ਆ ਪਏ ਛੱਟਾ ਡਾਈ ਦਾ, ਯੂਰੀਆ ਤੇ ਸਲਫਰ ਤਿੰਨੇ ਚਾਰੇ ਚੀਜ਼ਾਂ ਮਿਕਸ ਕਰਕੇ ਆਪਾਂ ਆਹ ਆਪਾਂ ਸਲਫਰ ਪਾਉਂਦੇ ਆ ਪਏ ਨੱਬੇ ਪਰਸੈਂਟ ਵਾਲੀ। ਇਹ ਹੈਗੀ ਹੈ ਇਹਦੇ ਵਾਲੀ ਜਿਹੜੀ ਦਾਲ ਦੀ ਹੁੰਦੀ ਹੈ, ਉਹ ਪਾਉਂਦੇ ਆ ਪਏ ਆਪਾਂ, ਨਾਲ ਯੂਰੀਆ ਤੇ ਨਾਲ ਟੀ ਐਸ ਪੀ। ਤੇ ਜਿਹੜੀ ਹੁਣ ਕਣਕ ਬੀਜਣੀ ਆ, ਇਹ ਸਾਰੀ ਆਪਾਂ ਹੁਣ ਛੱਟੇ ਨਾਲ ਹੀ ਬੀਜਣੀ ਹੈ, ਕਿਉਂਕਿ ਛੱਟੇ ਵਾਲੀ ਕਣਕ ਜਿਹੜੀ ਛੇਤੀ ਨਿਕਲ ਆਉਂਦੀ ਹੈ। ਲਓ ਜੀ,
ਇਹ ਆਪਾਂ ਮਟਰਾਂ ਦੀ ਤੜਾਈ ਕਰਾ ਲਈ ਹੈ।
ਹੂੰ
ਇਹ ਮਟਰਾਂ ਵਾਲੇ ਖੇਤ ਨੇ।
ਤਰੀਕਾ ਆਪਣਾ ਉਹ ਕਾਮਯਾਬ ਰਹਿ ਜਾਣਾ ਸੀ ਸੁੱਕੇ ਵਾਲਾ। ਹਾਂਜੀ, ਲਓ ਵੀ ਮਿੱਤਰੋ, ਅੱਜ ਆਪਾਂ ਆਪਣੇ ਪਸ਼ੂ ਲੱਗੇ ਆ ਦਿਖਾਉਣ। ਖੇਤੀ ਦੇ ਨਾਲ ਨਾਲ ਇਹ ਵੀ ਕੰਮ ਜ਼ਰੂਰੀ ਹੁੰਦਾ ਪਸ਼ੂਆਂ ਦਾ ਵੀ। ਲਓ ਜੀ, ਕਰੋ ਚੈੱਕ ਤੇ ਵੀਡੀਓ ਫੁੱਲ ਪਾਵਾਂਗੇ ਪਸ਼ੂਆਂ ਦੇ ਉੱਤੇ ਵੀ, ਦਿਖਾਵਾਂਗੇ ਕਿਹੜੇ ਕਿਹੜੇ ਪਸ਼ੂ ਨੇ ਆਪਣੇ ਕੋਲ। ਆਪਣੇ ਕੋਲ ਮੈਸਾਂ ਹੀ ਨੇ ਸਾਰੀਆਂ ਤੇ ਇੱਕ ਆਪਣੇ ਕੋਲ ਗਾਈ ਹੈ। ਆਹ ਕੱਟਾ ਹੈ ਆਪਣੇ ਕੋਲ। ਇਹ ਕੱਟਾ ਆਪਣੇ ਕੋਲ ਐਮ ਉਨੱਤੀ ਦਾ, ਜਿਹੜਾ ਹਰਿਆਣੇ ਦੇ ਵਿੱਚ ਬੜਾ ਮਸ਼ਹੂਰ ਬੁੱਲ ਹੈ। ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਇਹ ਕੱਟੀਆਂ ਸਾਰੀਆਂ ਇਹਦੀਆਂ ਹੀ ਨੇ, ਇਹਦੀ ਬਦੌਲਤ ਹੀ ਨੇ। ਤੇ ਕੱਲ੍ਹ ਨੂੰ ਪਾਵਾਂਗੇ ਵੀਡੀਓ ਆਪਾਂ ਡਿਟੇਲ ਦੇ ਵਿੱਚ ਇਹਨਾਂ ਬਾਰੇ। ਅੱਜ ਤੇ ਵੈਸੇ ਮੈਂ ਖੜਿਆ ਸੀ ਤੇ ਮੈਂ ਚਲੋ ਪਾ ਦਿੰਦੇ ਹਾਂ। ਆਹ ਆਪਣੇ ਕੋਲ ਇੱਕ ਦੋਗਲੀ ਗਾਂ ਹੈ, ਇਹ ਜਰਸੀ ਤੇ ਐਚ ਐਫ ਕ੍ਰੋਸ ਦਾ ਬੱਚਾ ਏ। ਇਹ ਆਪਾਂ ਭਰਾਵੋ ਛੋਟੀ ਜਿਹੀ ਪਾਲੀ ਸੀ ਤੇ ਹੁਣ ਦੁੱਧ ਦਿੰਦੀ ਹੈ, ਦੂਜੇ ਸੂਏ ਸੂਣਾ ਇਹਨੇ ਤੇ ਵਧੀਆ ਏ। ਇਹ ਆਪਣੀਆਂ ਮੈਸਾਂ ਨੇ ਤੇ ਆਹ ਕਟੜੂ ਸਾਰੇ ਆਪਣੇ ਕੱਟੇ ਦੇ ਹੀ ਨੇ। ਆਹ ਸਭ ਕੱਟੀਆਂ। ਆਹ ਦੇਖ ਲਓ ਭਰਾਵੋ, ਕਿੰਨੀ ਸੋਹਣੀ ਸਰੋਂ ਜੰਮੀ ਹੈ ਤੇ ਪੂਰੇ ਦਾ ਪੂਰਾ ਬੀਜ, ਜਿੰਨਾ ਜਿੰਨਾ ਬੀਜ ਆਪਾਂ ਪਾਇਆ ਸੀ, ਸਾਰੇ ਦਾ ਸਾਰਾ ਹੀ ਜੰਮ ਆਇਆ। ਤੇ ਬੀਜ ਆਪਾਂ ਤਕਰੀਬਨ ਸੱਤ ਅੱਠ ਸੌ ਗ੍ਰਾਮ ਹੀ ਛੱਟਾ ਦਿੱਤਾ ਸੀ ਉੱਦਣ, ਫਿਰ ਬੀਜ ਥੋੜ੍ਹਾ ਜਿਹਾ ਬਚਾ ਲਿਆ ਸੀ ਕਿਉਂਕਿ ਬੀਜ ਫਿਰ ਜ਼ਿਆਦਾ ਸੀ। ਆਹ ਦੇਖੋ ਕਿੰਨੀ ਵਧੀਆ ਜੰਮੀ ਹੋਈ ਹੈ।
ਇਹ ਹੈਗੀ ਹੈ, ਉੱਦਣ ਮੈਂ ਵੀਡੀਓ ਵੀ ਪਾਈ ਸੀ, ਸਟਾਰ ਦਸ ਪੰਦਰਾਂ, ਤੇ ਬੜੇ ਵਧੀਆ ਜੰਮੀ ਹੋਈ ਹੈ। ਛੱਟਾ ਮੈਂ ਦੋਹਰਾ ਦੇ ਦਿੱਤਾ ਸੀ, ਦੋਹਰੇ ਦਾ ਵੀ ਤੇਰੇ ਹੀ ਦੇ ਦਿੱਤਾ ਸੀ, ਯੂਰੀਆ ਵਿੱਚ ਮਿਕਸ ਕਰ ਲਿਆ ਸੀ। ਤੇ ਆਹ ਸਰੋਂ ਦੇਖ ਲਓ ਕਿੰਨੀ ਸੋਹਣੀ ਜੰਮੀ ਹੋਈ ਹੈ। ਤੇ ਜਿਹੜੀ ਮੈਂ ਗੱਲ ਲੱਗਿਆ ਸੀ ਕਰਨ, ਆਹ ਦੇਖ ਲਓ ਭਰਾਵੋ, ਹੁਣ ਇਹਦੇ 'ਚ ਗੁੱਲੀ ਡੰਡਾ ਬਿਲਕੁਲ ਨਹੀਂ ਜੰਮਿਆ। ਚਲੋ ਕੋਈ ਕਿਤੇ ਡੱਕਾ ਹੋਏਗਾ, ਐਡੀ ਗੱਲ ਨਹੀਂ ਹੈਗੀ ਵੀ ਗੁੱਲੀ ਡੰਡਾ ਬਿਲਕੁਲ ਹੀ ਨਹੀਂ ਹੈਗਾ। ਗੁੱਲੀ ਡੰਡਾ ਕੋਈ ਕਿਤੇ ਡੱਕਾ ਜ਼ਰੂਰ ਹੈਗਾ, ਪਰ ਇਹ ਖੇਤ ਬਿਲਕੁਲ ਸਾਫ਼ ਹੈ। ਪਰ ਉਹ ਆਪਣੇ ਪਰਲੇ ਖੇਤ ਦੇ ਵਿੱਚ ਗੁੱਲੀ ਡੰਡਾ ਕਾਫੀ ਜ਼ਿਆਦਾ ਹੈ। ਤੇ ਜਾਣਕਾਰੀ ਦੇਣੀ ਸੀ ਭਰਾਵੋ, ਇੱਕ ਯੂ ਪੀ ਐਲ ਦੀ ਤੇ ਪੀ ਆਈ ਕੰਪਨੀ ਦੀ ਨਵੀਂ ਦਵਾਈ ਆਈ ਹੈ। ਤੇ ਨਵੀਂ ਦਵਾਈ ਆਪਾਂ ਜਦੋਂ ਕਰਾਂਗੇ ਸਪਰੇਅ ਤੇ ਤੁਹਾਨੂੰ ਦੱਸਾਂਗੇ। ਉਹ ਸਪੈਸ਼ਲ ਸਰੋਂ ਵਾਸਤੇ ਹੀ ਆਈ ਹੈ ਭਰਾਵੋ। ਜਿਹੜੇ ਖੇਤਾਂ ਦੇ ਵਿੱਚ ਗੁੱਲੀ ਡੰਡਾ, ਖੰਡੀ ਜਿਹਨੂੰ ਆਪਾਂ ਮੈਣਾ ਵੀ ਕਹਿ ਦਿੰਦੇ ਆ, ਉਹ ਹੁੰਦਾ, ਤੇ ਉਹ ਹੁਣ ਉਹਦਾ ਰਿਜ਼ਲਟ ਕਰੇ ਤੇ ਹੀ ਪਤਾ ਲੱਗੇਗਾ। ਜਿੱਦਣ ਆਪਾਂ ਲਿਆ ਕੇ ਕਰਾਂਗੇ ਤੇ ਤੁਹਾਨੂੰ ਵੀਡੀਓ ਜ਼ਰੂਰ ਸਪੈਸ਼ਲ ਪਾਵਾਂਗੇ। ਤੇ ਕਿਉਂਕਿ ਆਹ ਖੇਤ ਦੇ ਵਿੱਚ ਤਾਂ ਆਪਣੇ ਗੁੱਲੀ ਡੰਡਾ ਹੈ ਨਹੀਂ ਤੇ ਖੰਡੀ ਵੀ ਤਕਰੀਬਨ ਨਹੀਂ ਹੈਗੀ, ਮਾੜੀ ਮੋਟੀ ਹੈ ਕੋਈ ਕਿਤੇ ਤਾਂ ਚਲੋ ਡੱਕਾ ਜੰਮਦਾ ਹੀ ਹੁੰਦਾ। ਤੇ ਸਰੋਂ ਹੀ ਇਕੱਲੀ ਜੰਮੀ ਹੋਈ ਹੈ ਇਹਦੇ ਵਿੱਚ। ਤੇ ਜਿੱਦਣ ਕਰਾਂਗੇ ਸਪਰੇਅ ਉਦਣ ਵੀਡੀਓ ਜ਼ਰੂਰ ਪਾਵਾਂਗੇ। ਇਹ ਵੀ ਕਿਸਾਨ ਵੀਰਾਂ ਦੀ ਬੜੀ ਵੱਡੀ ਮੁਸ਼ਕਲ ਦਾ ਹੱਲ ਕੱਢਿਆ ਕੰਪਨੀ ਨੇ। ਤੇ ਦੋ ਕੰਪਨੀਆਂ ਦੀ ਦਵਾਈ ਆਈ ਹੈ, ਇੱਕ ਯੂ ਪੀ ਐਲ ਦੀ ਤੇ ਇੱਕ ਆਈ ਹੈ ਪੀ ਆਈ ਪੀ ਆਈ ਦੀ, ਜਿਨ੍ਹਾਂ ਨੇ ਅਵਕੀਰਾ ਕੱਢੀ ਸੀ। ਤੇ ਜਿੱਦਣ ਆਪਾਂ ਕਰਾਂਗੇ ਸਪਰੇਅ ਉਦਣ ਵੀਡੀਓ ਜ਼ਰੂਰ ਪਾਵਾਂਗੇ ਭਰਾਵੋ। ਤੇ ਬਾਕੀ ਇਹ ਤਰੀਕਾ ਆਪਾਂ ਨੂੰ ਤਾਂ ਬਾਈ ਵਧੀਆ ਲੱਗਦਾ, ਤੇ ਜਿਹੜੇ ਭਰਾ ਸੁੱਕੇ ਦੇ ਵਿੱਚ ਬੀਜਦੇ ਨੇ, ਚਲੋ ਉਹ ਵੀ ਠੀਕ ਹੈ ਵੈਸੇ। ਤੇ ਇਹ ਜਦੋਂ ਆਪਾਂ ਲੇਟ ਹੋ ਜਾਂਦੇ ਆ ਨਾ, ਇਹ ਸਭ ਤੋਂ ਵਧੀਆ ਤਰੀਕਾ। ਹੁਣ ਦੇਖ ਲਓ ਕਿੱਡੀ ਕਿੱਡੀ ਨਿਕਲ ਜੰਮੀ ਹੋਈ ਹੈ ਹਨਾ। ਹਲੇ ਕਿੰਨੇ ਕੁ ਦਿਨ ਹੋਏ ਨੇ ਆਪਾਂ ਨੂੰ, ਹੁਣ ਹੋਰ ਸੱਤ ਅੱਠ ਦਸ ਦਿਨਾਂ ਦੇ ਵਿੱਚ ਐਨ ਖੇਤ ਹਰਿਆਈ ਲੱਗ ਜਾਣਗੇ ਮਾਰਨ। ਹੁਣ ਵੀ ਕੈਮਰੇ 'ਚ ਤਾਂ ਚਲੋ ਨਹੀਂ ਪਤਾ ਲੱਗਦਾ, ਪਰ ਵੈਸੇ ਖੇਤਾਂ ਦੇ ਵਿੱਚ ਹਰਿਆਈ ਲੱਗ ਗਈ ਹੈ ਦਿਸਣ, ਸਰੋਂ ਐਨ ਪੂਰੀ ਦਿਸਦੀ ਹੈ। ਕੁਛ ਵਿੱਚ ਨਦੀਨ ਵੀ ਨੇ, ਚਲੋ ਆਹ ਖੇਤ ਦੇ ਵਿੱਚ ਹੈਗੇ ਨੇ ਨਦੀਨ। ਤੇ ਕਿਹੜੇ ਕਿਹੜੇ ਭਰਾ ਇਹ ਤਰੀਕਾ ਵਰਤਦੇ ਨੇ ਜ਼ਰੂਰ ਦੱਸਿਓ, ਆਪਣਾ ਐਕਸਪੀਰੀਅੰਸ ਸ਼ੇਅਰ ਜ਼ਰੂਰ ਕਰਿਆ ਕਰੋ। ਗੁੱਲੀ ਡੰਡਾ ਇਹਦੇ 'ਚ ਕਾਫੀ ਹੈ, ਪਰ ਆਪਾਂ ਇਹਦੀ ਗਡਾਈ ਕਰਾਂਗੇ ਕਿੱਲੇ ਦੀ। ਤੇ ਇਹਦੇ ਵਿੱਚ ਬੀਜ ਥੋੜ੍ਹਾ ਜਿਹਾ ਮੈਂ ਜ਼ਿਆਦਾ ਪਾ ਦਿੱਤਾ ਸੀ, ਇਹਦੇ ਵਿੱਚ ਮੈਂ ਇੱਕ ਕਿੱਲੋ ਬੀਜ ਹੀ ਪੂਰਾ ਪਾ ਦਿੱਤਾ ਸੀ। ਤੇ ਇਹਦੀ ਜਦੋਂ ਆਪਾਂ ਗਡਾਈ ਕਰਨੀ ਹੈ ਤੇ ਕੁਛ ਪਰਸੈਂਟ ਬੀਜ ਕੱਟਿਆ ਵੀ ਜਾਣਾ ਵਿੱਚ ਗਡਾਈ ਦੇ ਵਿੱਚ ਵੀ। ਤੇ ਦੇਖਾਂਗੇ ਜੇ ਤੇ ਦਵਾਈ ਨੇ ਵਧੀਆ ਕੰਮ ਕਰਿਆ ਤੇ ਗੁੱਲੀ ਡੰਡੇ ਦਾ ਹੱਲ ਪੂਰਾ ਹੋ ਗਿਆ ਫਿਰ ਠੀਕ ਹੈ, ਨਹੀਂ ਤਾਂ ਫਿਰ ਇਹਦੇ 'ਚ ਗੜਾਈ ਆਪਾਂ ਕਰਵਾ ਦੇਣੀ ਹੈ ਜਦੋਂ ਖੇਤ ਥੋੜ੍ਹਾ ਜਿਹਾ ਬੱਤ ਆ ਜਾਏਗਾ, ਤੇ ਆਪਾਂ ਘੋਲੀਆਂ ਦੇ ਨਾਲ ਹਲਕੀ ਹਲਕੀ ਗੜਾਈ ਇੱਕ ਵਾਰ ਕਰ ਦੇਣੀ ਹੈ। ਤੇ ਜਿਹੜਾ ਇਹ ਬੀਜ ਹੈ ਸਰ੍ਹੋਂ ਦਾ, ਇਹ ਆਪਾਂ ਸਿੱਧਾ ਸਿੱਧਾ ਲਾਈਨਾਂ ਦੇ ਵਿੱਚ ਰੱਖ ਲੈਣਾ ਤੇ ਦੇਖਾਂਗੇ ਤਜਰਬਾ ਕਰਕੇ ਕਿਵੇਂ ਰਹਿੰਦਾ ਤਜਰਬਾ। ਬਾਕੀ ਕੋਈ ਯੰਤਰ ਬਣਾਵਾਂਗੇ ਇਹਦੀ ਗੜਾਈ ਕਰਨ ਵਾਸਤੇ ਵੀ ਕਿਵੇਂ ਗੜਾਈ ਹੁੰਦੀ ਹੈ ਇਹਦੀ ਸਰ੍ਹੋਂ ਦੀ, ਦਿਖਾਵਾਂਗੇ ਫਿਰ।